ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਕੋਠੀ ਦੇ ਅੱਗੇ ਖੜ੍ਹੇ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਨੇਮ ਪਲੇਟ ਲੱਗੀ ਹੋਈ ਆ ਐਮ ਐਲ ਏ ਸਨੌਰ ਨੌ ਸੀ। ਬਿਲਕੁਲ ਉਸ ਕੋਠੀ ਦੇ ਵਿੱਚ ਗੱਡੀਆਂ ਵੜ ਰਹੀਆਂ ਨੇ ਜਿਸ ਕੋਠੀ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦੀ ਸਰਕਾਰੀ ਰਿਹਾਇਸ਼ ਸਰਕਾਰੀ ਰਿਹਾਇਸ਼ ਅੱਜ ਖਾਲੀ ਹੋ ਪਾ ਰਹੀ ਆ, ਕਿਉਂਕਿ ਪਠਾਨ ਮਾਜਰਾ ਜਦੋਂ ਜਦੋਂ ਦਾ ਮੁਕੱਦਮਾ ਦਰਜ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਆਪਦੇ ਹੀ ਵਿਧਾਇਕ ਤੇ, ਉਹ ਬਿਲਕੁਲ ਬਾਹਰ ਚੱਲਦੇ ਆ ਰਹੇ ਨੇ, ਬਾਹਰੋਂ ਪੋਸਟਾਂ ਜ਼ਰੂਰ ਪਾ ਰਹੇ ਨੇ ਸਰਕਾਰ ਦੇ ਖਿਲਾਫ, ਪਰ ਅੱਜ ਉਹਨਾਂ ਦੀ ਉਹ ਸਰਕਾਰੀ ਕੋਠੀ ਉਹੀ ਪੁਲਿਸ ਖਾਲੀ ਕਰਾ ਰਹੀ ਆ। ਪਹਿਰਾ ਦੇ ਕੇ ਜਿਹੜੀ ਪੁਲਿਸ ਸਲੂਟ ਮਾਰਦੀ ਸੀ, ਜਿਹੜੀ ਪੁਲਿਸ ਗੱਡੀ ਦੀਆਂ ਟਾਕੀਆਂ ਖੋਲ੍ਹਦੀ ਸੀ, ਅੱਜ ਉਹੀ ਪੁਲਿਸ ਬਿਲਕੁਲ ਉਸੇ ਕੋਠੀ ਦੇ ਬਾਹਰ ਖੜ੍ਹ ਕੇ ਗੱਡੀਆਂ ਅੰਦਰ ਤੇ ਗੱਡੀਆਂ ਭਰ ਕੇ ਸਮਾਨ ਦੀਆਂ ਬਾਹਰ ਜਾ ਰਹੀਆਂ ਨੇ, ਕਿਉਂਕਿ ਸਮਾਂ ਬੜਾ ਬਲਵਾਨ ਤੇ ਜੋ ਬੰਦਾ ਹਕੂਮਤ ਚਲਾਉਂਦਾ ਹੋਵੇ ਅੱਜ ਉਹ ਅਰਸ਼ ਤੋਂ ਫਰਸ਼ ਤੇ। ਸਰਕਾਰ ਦੇ ਵਿੱਚ ਹਕੂਮਤਾਂ ਚਲਾਉਣ ਵਾਲੇ ਵਿਧਾਇਕ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਉਸ ਕੋਠੀ ਸਰਕਾਰੀ ਕੋਠੀ ਤੇ ਦਿਖਾ ਰਹੇ ਹਾਂ, ਜਿਹੜੀ ਕੋਠੀ ਦੇ ਵਿੱਚ ਅੱਜ ਫੋਰਸ ਕਿਸੇ ਸਮੇਂ ਉਸ ਕੋਠੀ ਦੀ ਰੱਖਿਆ ਕਰਦੇ ਸੀ, ਉਸ ਕੋਠੀ ਦੀ ਉਸ ਕੋਠੀ ਦੀ ਪੁਲਿਸ ਰੱਖਿਆ ਕਰਦੀ ਹੁੰਦੀ ਸੀ, ਪਰ ਉਹੀ ਪੁਲਿਸ ਅੱਜ ਬਿਲਕੁਲ ਉਸ ਕੋਠੀ ਉਸ ਕੋਠੀ ਦੇ ਵਿੱਚ ਉਹੀ ਪੁਲਿਸ ਆ ਜਿਹੜੀ ਅੱਜ ਉਹ ਸਮਾਨ ਖਾਲੀ ਕਰਵਾ ਰਹੀ ਆ। ਬਜ਼ੁਰਗੋ, ਕੀ ਨਾਮ ਆ ਤੁਹਾਡਾ? ਤੁਸੀਂ ਕਿਵੇਂ ਖੜੇ ਹੋ ਰਹੇ?
ਮੇਰੇ ਭਾਣਜੇ ਮੇਰਾ ਹਰਮੀਤ ਪਠਾਨ ਮਾਜਰਾ।
ਪਠਾਨ ਮਾਜਰਾ।
ਹਾਂ
ਅੱਜ ਕਿਵੇਂ ਲੱਗ ਰਿਹਾ, ਅੱਜ ਉਹੀ ਪੁਲਿਸ ਜਿਹੜੀ ਸੁਰੱਖਿਆ ਕਰਦੀ ਸੀ ਪਠਾਨ ਮਾਜਰਾ ਸਾਹਿਬ ਦੀ, ਉਹੀ ਅੱਜ ਖਾਲੀ ਕਰਾ ਰਹੀ ਆ?
ਹਾਂ, ਵੀ ਜਦੋਂ ਪਾਵਰਾਂ ਆ ਜਾਂਦੀਆਂ ਕਿਸੇ ਕੋਲ, ਉਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ, ਦਿਮਾਗ ਖਰਾਬ ਹੋ ਗਿਆ।
ਹੂੰ ਕਿਹਦਾ ਦਿਮਾਗ ਖਰਾਬ? ਸਰਕਾਰ ਦਾ ਖਰਾਬ?
ਸਰਕਾਰ ਤਾਂ ਖਰਾਬ ਹੀ ਹੋ ਰੱਖੀ ਆ।
ਹੂੰ ਅੱਛਾ,
ਹਾਂ, ਕੋਈ ਇਨਸਾਨੀਅਤ ਹੈ ਨਹੀਂ, ਇਨਸਾਨੀਅਤ ਤਾਂ ਭੁੱਲ ਚੁੱਕੇ ਆ ਇਹ।
ਇਨਸਾਨੀਅਤ ਕਿਹਦੇ ਸਰਕਾਰ ਦੇ ਵਿੱਚ ਨਹੀਂ ਕਿ ਵਿਧਾਇਕ ਦੇ ਵਿੱਚ ਨਹੀਂ ਸੀ?
ਹਾਂ, ਵਿਧਾਇਕ ਤਾਂ ਹੁਣ ਜਦੋਂ ਕੋਈ ਬੰਦਾ ਕੰਮ ਕਹਿੰਦਾ ਨਹੀਂ, ਕੋਈ ਕੰਮ ਕਰਦਾ ਤਾਂ ਫਿਰ ਅਗਲਾ ਕਹਿੰਦਾ ਤਾਂ ਫਿਰ ਉਹ ਗੁੱਸਾ ਕਰਦੇ ਆ।
ਹੂੰ ਹੂੰ
ਅੱਜ ਜੇ ਬਾਪ ਕੋਈ ਗਲਤ ਕਰਦਾ ਜੇ।
ਹੂੰ ਆਜੋ ਬਾਹਰ ਨੂੰ ਆਜੋ ਬਾਬਾ ਜੀ। ਕਹਿੰਦੇ ਬਾਹਰ ਆ ਜਾਓ, ਕਹਿੰਦੇ ਅੰਦਰ ਨਹੀਂ ਜਾਣ ਦੇ ਰਹੇ, ਕਹਿੰਦੇ ਮੀਡੀਆ ਨੂੰ ਵੀ ਅੰਦਰੋਂ ਰੋਕਿਆ ਜਾ ਰਿਹਾ। ਕਾਫੀ ਸਮਾਨ ਬਹੁਤ ਜ਼ਿਆਦਾ ਬਾਪੂ ਕੋਠੀ ਦੇ ਵਿੱਚ ਰੱਖਿਆ ਹੈ ਵਿਧਾਇਕ ਦਾ।
ਹਾਂ,
ਕਿੰਨਾ ਕੁ ਸਮਾਨ ਅੰਦਰ ਤੁਸੀਂ ਦੇਖ ਰਹੇ ਹੋ?
ਮੈਂ ਪਤਾ ਨਹੀਂ, ਹੁਣੇ ਆਇਆ, ਥੋੜ੍ਹੀ ਦੇਰ ਹੋਈ।
ਅੱਛਾ, ਤੁਹਾਡਾ ਭਾਣਜਾ ਸੀ ਤੁਹਾਡਾ?
ਹਾਂ, ਭਾਣਜਾ।
ਪਰ ਲੱਗਦਾ ਰਿਹਾ ਵੀ ਜਦੋਂ ਪਾਵਰਾਂ ਠੁੱਸ ਜਾਂਦੀਆਂ ਫਿਰ ਬੰਦੇ ਦੀ
ਇੱਕ ਸਿਰਫ ਜਲੀਲ ਕਰਨਾ ਹੀ ਕਾਰਨ, ਹੋਰ ਕੀ ਹੈ। ਪਿਸਨ ਆ ਜਲੀਲੀ ਹੋਰ ਹੋ ਗਈ ਹੈ।
ਜਲੀਲ ਕਰ ਰਹੀ ਆ। ਹੂੰ ਬਾਹਲਾ ਜਲੀਲ ਹੋ ਰਿਹਾ ਨਾ, ਹੋਣਾ ਨਹੀਂ ਚਾਹੀਦਾ ਨਾ।
ਹਾਂ, ਨਾ ਨਾ, ਇਹ ਕੋਈ ਇਨਸਾਨਾਂ ਇਨਸਾਨੀਅਤ ਹੈ ਹੀ ਹੈ ਨਹੀਂ ਗੱਲ ਇਹ।
ਹੂੰ ਲੋਕਾਂ ਨੇ ਲੋਕਾਂ ਨੇ ਚੁਣਿਆ, ਵੋਟਾਂ ਪਾ ਕੇ ਸਨੌਰ ਦੇ ਲੋਕਾਂ ਨੇ ਵਿਧਾਇਕ ਬਣਾਇਆ, ਪਰ ਅੱਜ ਉਹਨੂੰ ਆਪਦਾ ਹਲਕਾ ਵੀ ਛੱਡਣਾ ਪੈ ਗਿਆ।
ਹਾਂ ਹਾਂਜੀ, ਹਾਂ,
ਹੂੰ ਕਿੰਨੀਆਂ ਕੁ ਗੱਡੀਆਂ ਨੇ ਜਿਹੜੀਆਂ ਇੱਥੋਂ ਜਾ ਚੁੱਕੀਆਂ ਨੇ ਸਮਾਨ ਦੀਆਂ?
ਹਾਲੇ ਨਾ ਗੱਡੀ ਤੇ ਮੈਂ ਇੱਕੋ ਹੀ ਗਈ ਆ, ਇੱਕੋ ਹੀ ਇੱਕੋ ਹੀ।
ਹੂੰ ਕਾਫੀ ਗੱਡੀਆਂ ਨੇ ਜਿਹੜੀਆਂ ਆ ਫੋਟੋਆਂ ਹੱਥਾਂ ਦੇ ਵਿੱਚ ਨੇ, ਕਿਉਂਕਿ ਇਹ ਵੀ ਫੋਟੋਆਂ ਲੱਗੀਆਂ ਹੋਈਆਂ ਸੀ। ਭਾਜੀ, ਤੁਹਾਡੀ ਡਿਊਟੀ ਹੈ ਕੋਈ?
ਨਹੀਂ ਨਹੀਂ, ਡਿਊਟੀ ਹੈ ਰੋਲਣੀ ਹੈ, ਫੋਟੋਆਂ ਚੁੱਕ ਕੇ ਬਾਹਰ ਰੱਖੀਆਂ ਹੋਣ ਤੇ ਨਹੀਂ ਇਹ ਅੰਦਰ ਰੱਖ ਦੋ, ਅੰਦਰ ਰੱਖ ਦਿੰਦੇ ਆ।
ਅੱਛਾ ਜੀ, ਹਾਂ ਬਿਲਕੁਲ।
ਇਹ ਕਿਹੜੀ ਗੱਲ ਆ?
ਆ ਸਮਾਨ ਆ ਰਿਹਾ, ਦੇਖੋ ਤੁਸੀਂ ਦੇਖ ਸਕਦੇ ਹੋ ਸਮਾਨ ਕਾਫੀ ਆ, ਸਮਾਨ ਤੁਸੀਂ ਦੇਖ ਸਕਦੇ ਹੋ। ਫੋਟੋਆਂ ਪਹਿਲਾਂ ਲੈ ਗਏ ਸੀ, ਹੁਣ ਫੇਰ ਅੰਦਰ ਜਾ ਰਹੀਆਂ ਨੇ। ਇੱਕ ਵਾਰ ਫੋਟੋ ਅੰਦਰ ਲਿਜਾਈਆਂ ਨੇ, ਗੱਡੀ ਨਹੀਂ ਲੱਗ ਰਹੀ। ਗੱਡੀ ਬਹੁਤ ਵੱਡੀ ਆ, ਗੱਡੀ ਬਹੁਤ ਵੱਡੀ ਆ, ਪਰ ਅੰਦਰ ਨਹੀਂ ਜਾ ਰਹੀ। ਮੁਲਾਜ਼ਮ ਕਾਫੀ ਤੈਨਾਤ ਖੜੇ ਨੇ। ਭਾਜੀ, ਕਿੰਨੀ ਕੁ ਫੋਰਸ ਆ ਜਿਹੜੀ ਲੱਗੀ ਹੋਈ ਅੰਦਰ?
ਇਹ ਅਫਸਰਾਂ ਤੋਂ ਪੁੱਛੋ ਜੀ ਮੈਨੂੰ।
ਤੁਹਾਡੀ ਕੀ ਡਿਊਟੀ ਬਣਦੀ ਹੈ ਇੱਥੇ ਭਾਜੀ?
ਸਾਡੀ ਜੋ ਅਫਸਰਾਂ ਨੇ ਡਿਊਟੀ ਲਾਈ ਆ ਉਹੀ ਕਰਦੇ ਅਫਸਰ ਡੀਐਸਪੀ ਸਾਹਿਬ ਨੇ।
ਕਿਹੜੇ ਅਫਸਰ ਸਾਹਿਬਾਨ ਨੇ ਅੰਦਰ? ਕਿਹੜੇ, ਕੀ ਨਾਮ ਉਹਨਾਂ ਦਾ?
ਉਹ ਬੈਠੇ ਨੇ ਜੀ, ਜਾ ਕੇ ਪਤਾ ਕਰ ਲਓ।
ਉਹ ਅੰਦਰ ਨਹੀਂ ਕਹਿੰਦੇ ਜਾਣਦੇ ਰਹੇ। ਕੀ ਕੀ ਖਤਰਾ ਕੀ ਹੈ ਭਾਜੀ? ਮੀਡੀਆ ਨੂੰ ਅੰਦਰ ਕਾਹਤੋਂ ਰੋਕਿਆ ਜਾ ਰਿਹਾ?
ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਜੀ, ਸਾਡੇ ਕੋਲ ਅਸੀਂ ਉਹਦੇ ਨਾਲ ਕੁਝ ਨਹੀਂ ਕਰਵਾ ਸਕਦੇ।
ਅੰਦਰ ਕਿਉਂ ਰੋਕਿਆ ਜਾ ਰਿਹਾ ਮੀਡੀਆ ਨੂੰ?
ਮੈਂ ਨਹੀਂ ਦੱਸ ਸਕਦਾ, ਅਫਸਰ ਬੈਠੇ ਸਾਹਮਣੇ, ਮੈਂ ਨਹੀਂ ਦੱਸ ਸਕਦਾ।
ਤੁਸੀਂ ਬੈਠ ਨਹੀਂ ਸਕਦੇ ਕੋਲ। ਡੀਐਸਪੀ ਸਾਹਿਬ ਬੈਠੇ ਨੇ, ਕਹਿੰਦੇ ਸਾਹਮਣੇ ਬੈਠੇ ਨੇ, ਪਰ ਕੈਮਰੇ ਤੇ ਨਹੀਂ ਡੀਐਸਪੀ ਸਾਹਿਬ ਆ ਰਹੇ। ਬਿਲਕੁਲ ਗੱਡੀ ਜਾ ਰਹੀ ਹੈ, ਕਿਤੇ ਕੰਧ ਨਾ ਗਿਰਦੇ ਲੱਗਦਾ। ਗੱਡੀ ਕਈ ਵਾਰ ਲੱਗ ਚੁੱਕੀ ਆ, ਅੱਜ ਖਾਲੀ ਕਰਾਈ ਜਾ ਰਹੀ ਆ ਹਰਮੀਤ ਸਿੰਘ ਪਠਾਨ ਮਾਜਰਾ ਦੀ ਸਰਕਾਰੀ ਕੋਠੀ। ਸਰਕਾਰੀ ਕੋਠੀ ਦੇ ਵਿੱਚੋਂ ਕਾਫੀ ਸਮਾਨ ਤੀ ਜਿਹੜਾ ਉਹ ਰੱਖਿਆ ਹੋਇਆ ਸੀ। ਇਹ ਕਿੰਨੇ ਕੁ ਏਕੜ 'ਚ ਬਣੀ ਹੋਈ ਕੋਠੀ ਹੈ, ਕੋਈ ਪਤਾ?
ਉਹਨਾਂ ਦੋ ਤਿੰਨ ਕਿੱਲੇ, ਦੋ ਦੋ ਤਿੰਨ ਏਕੜ 'ਚ ਹੋਣੀ ਆ।
ਦੋ ਤਿੰਨ ਏਕੜ 'ਚ। ਹੂੰ, ਅੱਛਾ, ਦੋ ਤਿੰਨ ਏਕੜ 'ਚ ਆ।
ਹੂੰ, ਦੋ ਤਿੰਨ ਏਕੜ 'ਚ ਹੈ। ਹਾਂ ਹਾਂ।
ਹੂੰ, ਸਮਾਨ ਬਹੁਤ ਜ਼ਿਆਦਾ, ਗੱਡੀਆਂ ਭਰੀਆਂ ਖੜੀਆਂ ਨੇ ਬਹੁਤ ਜ਼ਿਆਦਾ।
ਸਮਾਨ ਤਾਂ ਫਿਰ ਹੁੰਦਾ ਹੀ ਆ ਘਰਾਂ 'ਚ, ਸਮਾਨ ਤਾਂ ਹੁੰਦਾ ਹੀ।
ਹਾਂ, ਇੱਥੇ ਹੁਣ ਕੌਣ ਰਹਿ ਰਿਹਾ ਸੀ ਵੈਸੇ ਉਹਨਾਂ ਦਾ?
ਉਹਦੇ ਘਰ ਵਾਲੀ ਸੀ, ਇੱਕ ਲੜਕੀ ਸੀ, ਇੱਕ ਭੂਆ ਸੀ ਉਹਦੀ ਹਰਮੀਤ।
ਹਾਂ, ਤਿੰਨ ਮੈਂਬਰ ਰਹਿ ਰਹੇ ਸੀ। ਬੇਟਾ ਉਹਨਾਂ ਦਾ
ਉਹ ਬਾਹਰ ਆ,
ਬਾਹਰ ਕਿੱਥੇ ਜੀ?
ਕੈਨੇਡਾ ਕਹਿੰਦੇ ਆ।
ਅੱਛਾ, ਕੈਨੇਡਾ। ਉਹ ਪਠਾਨ ਮਾਜਰਾ ਸਾਹਿਬ ਦੇ ਨਾਲ ਹੀ ਚਲੇ ਗਏ ਫਿਰ?
ਨਹੀਂ, ਮੈਂ ਪਹਿ- ਪਹਿਲੋਂ ਹੀ ਚਲੇ ਗਿਆ ਮੈਂ ਬਾਅਦ 'ਚ।
ਪਹਿਲੇ ਚਲੇ ਗਏ ਸੀ।
ਹੂੰ।
ਮਾਮਲਾ ਤਾਂ ਉਹ ਤੇ ਵੀ ਦਰਜ ਹੋ ਗਿਆ ਸੀ,
ਹਾਂ ਹਾਂ, ਜਦੋਂ
ਹਨਾ? ਫਿਰ ਤੁਹਾਨੂੰ ਕੀ ਕਹਿ ਰਹੀ ਹੈ ਪੁਲਿਸ? ਤੁਹਾਨੂੰ ਤਾਂ ਅੰਦਰ ਜਾਣ ਦਿੰਦੀ ਹੋਊ ਕਿ ਨਹੀਂ?
ਬੜੀ ਮੁਸ਼ਕਲ ਨਾਲ ਮੈਂ ਅੰਦਰ ਆਇਆ, ਬੜੀ ਮ- ਅੰਦਰ ਜਾਣ ਨਹੀਂ ਦੇ, ਬੜੀ ਮੁਸ਼ਕਲ ਨਾਲ ਆਇਆ ਹੈ।
ਜਾਣ ਨਹੀਂ ਦੇ ਰਹੇ ਅੰਦਰ, ਮੁਸ਼ਕਲ ਨਾਲ ਆਏ ਹੋ।
ਹਾਂ ਹਾਂ
ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਤੁਹਾਨੂੰ ਵੀ, ਹਨਾ?
ਹਾਂ ਹਾਂ।
ਹੂੰ,
ਆ ਜਿਹੜਾ
ਹਾਂ ਹਾਂ,
ਜਿਹੜਾ ਇਹ ਕੁਛ ਕਰ ਰਿਹਾ ਨਾ, ਮੇਰਾ ਖਿਆਲ ਜੇ ਕੋਈ ਵੱਡਾ ਦੁਸ਼ਮਣੀ ਵੀ ਹੋਵੇ, ਮੇਰਾ ਖਿਆਲ ਉਹ ਦੁਸ਼ਮਣ ਨਾਲ ਵੀ ਨਹੀਂ ਇੱਦਾਂ ਕਰਦਾ ਜਿੰਨਾ ਕਿ।
ਨਹੀਂ ਕਰਦਾ।
ਹਾਂਜੀ, ਜੋ ਜੋ ਕੁਛ ਇਹ ਕੀਤਾ ਇਹਨਾਂ ਨੇ ਕਰ ਰਿਹਾ।
ਦੁੱਖ ਤਾਂ ਤੁਹਾਨੂੰ ਵੀ ਲੱਗ ਰਿਹਾ,
ਹਾਂ, ਦੁੱਖ ਤਾਂ ਹੈ ਹੀ ਹੈ ਜੀ। ਹਾਂ
ਪਾਵਰ ਖੋਹ ਲੈਣੀ, ਪਰਚੇ ਦਰਜ ਕਰ ਦੇਣੇ।
ਹਾਂ। ਇਨਸਾਨੀਅਤ ਖਤਮ ਚੱਕ ਹੋ ਚੁੱਕੀ ਹੈ, ਇਨਸਾਨੀਅਤ ਨਹੀਂ ਰਹੀ ਇਹਨਾਂ ਦੀ।
ਨਾਲੇ ਜਿਹੜੇ ਭਗਵੰਤ ਮਾਨ ਦੇ ਘਰ ਵਾਲੀ, ਉਹ ਕੀ ਲੱਗਦੀ ਸੀ ਇਹਨਾਂ ਦੀ? ਉਹ ਉਹਦੇ ਬਾਰੇ ਚਾਨਣਾ ਪਾਓ ਕਿ ਤੂੰ ਤਾਂ ਨਜ਼ਦੀਕ, ਤੁਸੀਂ ਤਾਂ ਦੱਸ ਸਕਦੇ ਹੋ, ਤੁਸੀਂ ਤਾਂ ਪਰਿਵਾਰਕ ਮੈਂਬਰ ਹੋ।
ਮੈਂ ਉਹਨਾਂ ਦੇ ਨਾਲ ਵੀ ਨਹੀਂ ਮਤਲਬ ਕੋਈ ਇੰਨਾ ਸੀ ਮਿਲਿਆ ਮਿਲਾਇਆ।
ਹੂੰ ਹੂੰ
ਹਾਂ, ਉਹ ਇਹਨਾਂ ਦੇ ਪਰਿਵਾਰ ਚੋਂ ਸੀ ਨੇੜਿਓਂ ਕੁੜੀ।
ਹੂੰ ਕਿੱਥੇ ਇੱਥੋਂ ਹਰਿਆਣੇ ਚੋਂ ਕਿ ਪੰਜਾਬ ਚੋਂ ਨੇ?
ਹੂੰ। ਕੌਣ ਜੀ?
ਉਹ ਲੜਕੀ ਹੈ ਜਿਹੜੀ ਉਹ ਭਗਵੰਤ ਮਾਨ ਦੇ ਘਰ ਵਾਲੀ।
ਹਰਿਆਣੇ 'ਚ, ਹਰਿਆਣੇ 'ਚ।
ਹਰਿਆਣੇ ਚ?
ਹਾਂ, ਹਰਿਆਣੇ।
ਹਰਿਆਣੇ ਚ ਇਹਨਾਂ ਦੀ ਰਿਸ਼ਤੇਦਾਰੀ ਪਠਾਨ ਮਾਜਰਾ ਦੀ।
ਉਹਦੇ ਸਹੁਰੇ ਉਹਦੇ ਉੱਥੇ ਹੈ ਨਾ ਦੋਸੇ।
ਸੌਰੀ। ਹੂੰ ਬਿਲਕੁਲ ਸਾਹਮਣੇ ਤਸਵੀਰਾਂ ਤੁਹਾਨੂੰ ਅਸੀਂ ਬਾਰ-ਬਾਰ ਅੰਦਰ ਜਾਣ ਦੀ ਕੋਸ਼ਿਸ਼ ਵੀ ਕੀਤੀ ਆ, ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ। ਸਾਹਮਣੇ ਕਿੰਨੀ ਫੋਰਸ ਤੈਨਾਤ ਜਿਹੜੀ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਉਸ ਕੋਠੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਠਾਨ ਮਾਜਰਾ ਕਾਫੀ ਲੰਮਾ ਸਮਾਂ, ਦੋ ਤੋਂ ਤਿੰਨ ਸਾਲ ਲਗਾਤਾਰ ਇਸ ਕੋਠੀ ਦੇ ਵਿੱਚ ਜਿਨ੍ਹਾਂ ਨੇ ਸਰਕਾਰੀ ਰਿਹਾਇਸ਼ ਦਾ ਆਨੰਦ ਮਾਣਿਆ, ਪਰ ਅੱਜ ਉਹ ਕੋਠੀ ਖਾਲੀ ਕਰਾਈ ਜਾ ਰਹੀ ਹੈ। ਪਠਾਨ ਮਾਜਰਾ ਚ ਭਾਵੇਂ ਕਿ ਇੱਥੇ ਬੇਟੀ ਰਹਿੰਦੀ ਸੀ, ਉਹਨਾਂ ਦੀ ਧਰਮ ਪਤਨੀ ਰਹਿੰਦੀ ਸੀ, ਇੱਕ ਦੋ ਪਰਿਵਾਰ ਦੇ ਮੈਂਬਰ ਹੋਰ ਰਹਿੰਦੇ ਸੀ, ਤੇ ਉਹਨਾਂ ਤੋਂ ਇਲਾਵਾ ਜਿਹੜੀ ਅੱਜ ਉਹ ਕੋਠੀ ਖਾਲੀ ਹੈ, ਜਿਹੜੀ ਗੱਡੀਆਂ ਅੰਦਰ ਲਿਜਾਈਆਂ ਜਾ ਰਹੀਆਂ ਨੇ, ਇੱਕ ਤੋਂ ਦੋ ਗੱਡੀਆਂ ਪਹਿਲਾਂ ਵੀ ਜਾ ਚੁੱਕੀਆਂ ਨੇ ਸਮਾਨ ਦੀਆਂ ਭਰ ਕੇ। ਫੋਰਸ ਤੈਨਾਤ ਆ, ਬਾਹਰ ਖੜੀ ਆ ਫੋਰਸ। ਕਾਫੀ ਸਮਾਨ ਆ, ਕਿੱਥੇ ਜਾਵੇਗਾ? ਸਰਕਾਰੀ ਸਮਾਨ ਸੀ ਜਾਂ ਪਠਾਨ ਮਾਜਰੇ ਦਾ ਸਮਾਨ ਸੀ, ਇਹਦਾ ਅਧਿਕਾਰੀ ਦੱਸ ਸਕਦੇ, ਪਰ ਅਧਿਕਾਰੀ ਇੰਟਰਵਿਊ ਤੋਂ ਕਿਤੇ ਨਾ ਕਿਤੇ ਜ਼ਰੂਰ ਪਿੱਛੇ ਹਟਦੇ ਨਜ਼ਰ ਆ ਰਹੇ ਨੇ। ਉਹ ਨਹੀਂ ਦੱਸ ਪਾਉਂਦੇ ਵੀ ਇਹ ਸਮਾਨ ਸਰਕਾਰੀ ਆ ਜਾਂ ਪ੍ਰਾਈਵੇਟ ਆ, ਜਾਂ ਉਹਦਾ ਪਰਸਨਲ ਸੀ ਜਾਂ ਇਹ ਸਰਕਾਰ ਦਾ ਸੀ, ਤੇ ਸਮਾਨ ਕਿੱਥੇ ਜਾ ਰਿਹਾ, ਕੌਣ ਇਸ ਕੋਠੀ ਦੇ ਵਿੱਚ ਹੁਣ ਰਿਹਾਇਸ਼ ਕਰੇਗਾ, ਅਗਲੀ ਕੋਠੀ ਇਸ ਕੋਠੀ ਦੇ ਵਿੱਚ ਅਗਲਾ ਵਿਧਾਇਕ ਆਵੇਗਾ ਜਾਂ ਕੋਈ ਆਫੀਸਰ ਆਵੇਗਾ। ਬਿਲਕੁਲ ਇਹ ਵੀ ਇੱਕ ਵੱਡੀ ਗੱਲ ਆ, ਵੱਡੀ ਗੱਲ ਆ, ਕਿਉਂਕਿ ਬਹੁਤ ਵੱਡੀ ਕੋਠੀ ਆ, ਦੋ ਤੋਂ ਤਿੰਨ ਏਕੜ ਦੇ ਵਿੱਚ ਕੋਠੀ ਆ ਜਿਹੜੀ ਇਹ ਬਣੀ ਹੋਈ ਆ ਅੰਦਰੋਂ। ਤੇ ਬਜ਼ੁਰਗਾਂ ਨੇ ਦੱਸਿਆ ਵੀ ਦੋ ਤੋਂ ਤਿੰਨ ਗੇਟ ਬਿਲਕੁਲ ਲੱਗ ਚੁੱਕੇ ਨੇ, ਗੇਟ ਬੰਦ ਕਰਕੇ ਹੀ ਸਮਾਨ ਹੈ ਜਿਹੜਾ ਲੱਦਿਆ ਜਾਵੇਗਾ, ਕਿਉਂਕਿ ਪਹਿਲਾਂ ਜਦੋਂ ਸਮਾਨ ਇਸ ਕੋਠੀ ਦੇ ਵਿੱਚ ਪਹੁੰਚਿਆ ਹੋਵੇਗਾ ਉਦੋਂ ਤਾਂ ਬਿਲਕੁਲ ਸ਼ਰੇਆਮ ਗੇਟ ਖੁੱਲ੍ਹੇ ਹੋਣੇ, ਉਦੋਂ ਕਿਹੜਾ ਗੇਟ ਬੰਦ ਕਰਕੇ ਸਮਾਨ ਅੰਦਰ ਲਾਇਆ ਹੋਣਾ। ਪਰ ਹੁਣ ਜਦੋਂ ਗੱਡੀਆਂ ਐਂਟਰ ਹੋ ਗਈਆਂ ਨੇ ਅੰਦਰ ਤੇ ਹੁਣ ਗੇਟ ਬੰਦ ਹੋ ਚੁੱਕੇ ਆ, ਪੰਜ ਤੋਂ ਸੱਤ ਮੁਲਾਜ਼ਮ ਬਾਹਰ ਨੇ ਤੇ ਪੰਦਰਾਂ ਤੋਂ ਵੀਹ ਮੁਲਾਜ਼ਮ ਨੇ ਜਿਹੜੇ ਉਹ ਇਸ ਕੋਠੀ ਦੇ ਵਿੱਚ ਸਮਾਨ ਨੇ ਜਿਹੜਾ ਕੋਠੀ ਖਾਲੀ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਬਿਲਕੁਲ ਉਸ ਮੌਜੂਦਾ ਸਰਕਾਰ ਦਾ ਵਿਧਾਇਕ ਹੋਵੇ ਪਰ ਸਰਕਾਰੀ ਕੋਠੀ ਖਾਲੀ ਕਰਾਈ ਜਾਵੇ, ਪਰ ਜੇ ਉਹ ਅਣਖ ਵਾਲਾ ਹਰਮੀਤ ਸਿੰਘ ਪਠਾਨ ਮਾਜਰਾ ਹੁੰਦਾ, ਉਹਨੂੰ ਪਤਾ ਸੀ ਵੀ ਮੈਂ ਇੱਥੇ ਨਹੀਂ ਸੀ, ਉਸਨੇ ਪਹਿਲਾਂ ਹੀ ਖਾਲੀ ਕਰ ਦੇਣੀ ਸੀ। ਉਸਨੇ ਪਹਿਲਾਂ ਚਾਬੀਆਂ ਕਿਉਂ ਨਹੀਂ ਦਿੱਤੀਆਂ ਸਰਕਾਰ ਨੂੰ? ਕਿਉਂਕਿ ਅੱਜ ਕੀ ਇੱਜ਼ਤ ਦੇ ਨਾਲ ਹੋ ਰਹੀ ਹੈ ਜਾਂ ਬੇਇੱਜ਼ਤੀ ਕੀਤੀ ਜਾ ਰਹੀ ਹੈ, ਕੀ ਹੋ ਰਿਹਾ ਅੱਜ? ਉਹ ਜੇ ਸਮਝ ਵਾਲੇ ਇਨਸਾਨ ਹੁੰਦੇ ਤਾਂ ਪਹਿਲਾਂ ਹੀ ਚਾਬੀਆਂ ਤੀਆਂ ਜਿਹੜੀਆਂ ਉਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਦੇ ਦੇਣੀਆਂ ਸੀ ਉਹਨਾਂ ਵੱਲੋਂ, ਕਿਉਂਕਿ ਅੱਜ ਦੇਖਿਆ ਜਾ ਰਿਹਾ ਵੀ ਕਿਸ ਤਰ੍ਹਾਂ ਖਾਲੀ ਕੀਤੀ ਜਾ ਰਹੀ ਆ ਉਹ ਕੋਠੀ। ਸਰਕਾਰੀ ਸਰਕਾਰੀ ਕੋਠੀ ਹੈ ਜਿਹੜੀ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਵਾਪਸ ਲੈ ਲਈ ਗਈ ਹੈ, ਕਿਉਂ ਕਾਫੀ ਲੰਮੇ ਸਮੇਂ ਤੋਂ ਉਹ ਬਾਹਰਲੀ ਕੰਟਰੀ ਦੇ ਵਿੱਚ ਬੈਠੇ ਨੇ, ਜਿੱਥੋਂ ਕਿ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓ ਵਗੈਰਾ ਵੀ ਪਾ ਰਹੇ ਨੇ, ਸਰਕਾਰ ਦੇ ਪ੍ਰਤੀ ਵੀ ਪਾ ਰਹੇ ਨੇ, ਕਾਫੀ ਹਾਈਲਾਈਟ ਸੀ, ਜਦੋਂ ਸਰਕਾਰ 'ਚ ਉਹਨੇ ਤੂਤੀ ਬੋਲਦੀ ਸੀ ਤਾਂ ਦੋ ਗੱਡੀਆਂ ਅੱਗੇ ਤੇ ਦੋ ਗੱਡੀਆਂ ਪਿੱਛੇ ਹੁੰਦੀਆਂ ਸਨ, ਪਰ ਅੱਜ ਉਹਨਾਂ ਦੀਆਂ ਪਾਵਰਾਂ ਨੇ ਜਿਹੜੀਆਂ ਉਹ ਠੁੱਸ ਕਰ ਦਿੱਤੀਆਂ ਨੇ। ਭਾਵੇਂ ਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸੀ ਵੀ ਭਗਵੰਤ ਮਾਨ ਦੀ ਧਰਮ ਪਤਨੀ ਨਾਲ ਬਹੁਤ ਗੂੜ੍ਹੀ ਰਿਸ਼ਤੇਦਾਰੀ ਆ, ਪਰ ਰਿਸ਼ਤੇਦਾਰੀਆਂ ਵੀ ਕੰਮ ਨਹੀਂ ਆਈਆਂ। ਕਿਉਂ ਨਹੀਂ ਕੰਮ ਆਈਆਂ? ਕਿਹੋ ਜਿਹੇ ਕੰਮ ਕੀਤੇ ਹੋਣੇ ਹਰਮੀਤ ਪਠਾਨ ਮਾਜਰੇ ਨੇ ਜਿਹੜਾ ਪੰਜਾਬ ਸਰਕਾਰ ਨੂੰ ਐਡਾ ਐਕਸ਼ਨ ਆ ਜਿਹੜਾ ਉਸ ਵਿਧਾਇਕ ਤੇ ਲੈਣਾ ਪਿਆ? ਪਟਿਆਲਾ ਤੋਂ ਹਰਮੀਤ ਸਿੰਘ ਮਾਨ।